ਬਠਿੰਡਾ, ਬਠਿੰਡਾ, ਅੰਮ੍ਰਿਤਸਰ, ਬਠਿੰਡਾ, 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 ਅੰਮ੍ਰਿਤਸਰ, ਬਠਿੰਡਾ, ਅੰਮ੍ਰਿਤਸਰ, ਬਠਿੰਡਾ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਬਠਿੰਡਾ, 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 ਦਰਬਾਰ ਸਾਹਿਬ ਬਠਿੰਡਾ, ਅੰਮ੍ਰਿਤਸਰ, ਅੰਮ੍ਰਿਤਸਰ, ਅੰਮ੍ਰਿਤਸਰ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ PRTC ਵੱਲੋਂ ਇਲਾਕੇ ਦੇ ਲੋਕਾਂ ਦੀ ਚਿਰਾਂ ਤੋਂ ਕੀਤੀ ਜਾ ਰਹੀ ਮੰਗ ਨੂੰ ਮੁੱਖ ਰੱਖਦਿਆਂ ਸਰਦੂਲਗੜ੍ਹ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਇੱਕ ਨਵਾਂ ਰੂਟ ਸ਼ੁਰੂ ਕੀਤਾ ਗਿਆ। ਇਹ ਬੱਸ ਸ਼ਾਮ 6:20 ਤੇ ਚੱਲ ਕੇ ਰਾਤ ਨੂੰ 1 ਵਜੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇਗੀ। PRTC ਦੇ ਮੁਲਾਜ਼ਮਾਂ ਨੇ ਲੱਡੂ ਵੰਡ ਕੇ ਬੱਸ ਨੂੰ ਪਹਿਲੇ ਦਿਨ ਰੂਟ ਲਈ ਰਵਾਨਾ ਕੀਤਾ। ਇਸ ਮੌਕੇ ਗੱਲਬਾਤ ਕਰਦੇ ਹੋਏ ਮਹਿਕਮੇ ਦੇ ਅਧਿਕਾਰੀਆਂ ਨੇ ਕੀ ਕਿਹਾ, ਆਓ ਵੇਖਦੇ ਹਾਂ ਇਹ ਰਿਪੋਰਟ।
ਹੈਂਡ ਚੱਕ ਲਈ ਜਾਣਾ ਹਰਦੀ।
ਸਰ, ਜਿਹੜੀ ਅੱਜ ਸਰਦੂਲਗੜ੍ਹ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇੱਕ ਤੁਸੀਂ ਟਾਈਮ ਸ਼ੁਰੂ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਲੋਕਾਂ ਦੀ ਮੰਗ ਸੀ ਬਹੁਤ ਚਿਰ ਤੋਂ। ਇਹ ਅਸੀਂ ਟਾਈਮ ਚਲਾਇਆ 6:20 ਦੇ ਸ਼ਾਮ ਨੂੰ ਸਰਦੂਲਗੜ੍ਹ ਤੋਂ ਅੰਮ੍ਰਿਤਸਰ ਤਕਰੀਬਨ 1 ਦੇ ਕਰੀਬ ਪਹੁੰਚ ਜਾਇਆ ਕਰੂ, ਉਧਰੋਂ ਸਵੇਰ 5:30 ਚੱਲਿਆ ਕਰੂ। ਇਹ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਅੰਮ੍ਰਿਤਸਰ ਸਰਦੂਲਗੜ੍ਹ ਚਲਾਉਣ ਲਈ। ਇਸ ਕਰਕੇ ਅਸੀਂ ਉਪਰਾਲਾ ਕੀਤਾ ਸਾਡੇ GM ਸਾਹਿਬ ਨੇ ਤੇ ਸਾਡੇ ਸਾਰੇ ਸਟਾਫ ਨੇ, ਇਸ ਕਰਕੇ ਅਸੀਂ ਇਹ ਟਾਈਮ ਚਲਾਇਆ।
ਸਰ, ਇਹ ਡੇਲੀ ਦਾ ਰੂਟ ਹੈ ਜੀ?
ਇਹ ਡੇਲੀ ਦਾ ਰੂਟੀਨ 'ਚ ਰੋਜ਼ ਗੱਡੀ 6:30, ਸੌਰੀ, 6:20 ਤੇ ਜਾਇਆ ਕਰੂ ਸਰਦੂਲਗੜ੍ਹ ਤੋਂ, ਉਧਰੋਂ 5:30 ਅੰਮ੍ਰਿਤਸਰ ਤੋਂ ਆਇਆ ਕਰੂ। ਡੇਲੀ ਰੂਟੀਨ 'ਚ ਜਾਇਆ ਕਰੂ ਗੱਡੀ।
ਕੀ ਵੇਖਦੇ ਹੋ ਇਲਾਕੇ ਦੇ ਲੋਕਾਂ 'ਚ ਕੀ ਮਹਿਸੂਸ ਕਰ ਰਹੇ ਹੈ?
ਇਲਾਕੇ ਦੇ ਲੋਕਾਂ 'ਚ ਬਹੁਤ ਉਤਸ਼ਾਹ, ਬਹੁਤ ਫੋਨ ਮੈਨੂੰ ਵੀ ਆ ਚੁੱਕਿਆ। ਡਰਾਈਵਰ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸਾਨੂੰ ਵੀ ਬਹੁਤ ਫੋਨ ਆਇਆ, ਬਹੁਤ ਜ਼ਿਆਦਾ ਉਤਸ਼ਾਹ ਲੋਕਾਂ 'ਚ ਇਹ ਟਾਈਮ ਨੂੰ ਲੈ ਕੇ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਮੀਤ ਪ੍ਰਧਾਨ PRTC Punbus Bathinda depot.
ਅੱਜ ਜਿਹੜਾ ਸਰਦੂਲਗੜ੍ਹ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇੱਕ ਰੂਟ ਸ਼ੁਰੂ ਹੋ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਲਾਕੇ ਦੇ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਇਹ ਰੂਟ ਸ਼ੁਰੂ ਕੀਤਾ ਹੈ, ਜਿਹੜੀ 6:20 ਤੋਂ ਅੰਮ੍ਰਿਤਸਰ ਨੂੰ ਸਰਦੂਲਗੜ੍ਹ ਤੋਂ ਚੱਲਿਆ ਕਰੇਗੀ ਤੇ ਉਧਰੋਂ ਸਵੇਰੇ 5:30 ਵਜੇ। ਇਸ ਬੱਸ ਦੇ ਚੱਲਣ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਸਹੂਲਤ ਹੋਊਗੀ ਤੇ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਹੈ, ਉਹ ਇਸ ਇਲਾਕੇ ਦੇ ਲੋਕ ਕਰਨਗੇ। ਤੇ ਇਹ ਗੱਡੀ 6 ਵਜੇ ਚੱਲ ਕੇ 6:20 ਤੇ ਅੰਮ੍ਰਿਤਸਰ 1 ਵਜੇ ਪਹੁੰਚਿਆ ਕਰੇਗੀ। ਤੇ ਕੋਈ ਵੀ ਇਹ ਇਲਾਕੇ ਦੀ ਜਿਹੜੀ ਪਹਿਲਾਂ ਸਰਵਿਸ ਨਹੀਂ ਸੀ ਇਸ ਟਾਈਮ, ਇਸ ਨਾਲ ਇਲਾਕੇ ਦੇ ਲੋਕਾਂ ਨੂੰ ਤੇ ਦੂਰ ਦਰਾਂਡਿਆਂ ਨੂੰ ਬਹੁਤ ਸਹੂਲਤ ਹੋਊਗੀ।
ਉੱਥੋਂ ਵਾਪਸੀ ਕਿੰਨੇ ਵਜੇ ਚੱਲਣੀ ਹੈ ਜੀ?
ਉਦੋਂ ਸਵੇਰ ਅਰਲੀ ਮਾਰਨਿੰਗ 5:30 ਵਜੇ ਇਹ ਉੱਥੋਂ ਰਵਾਨਾ ਹੋਊਗੀ।
ਇੱਥੇ ਕਿੰਨੇ ਵਜੇ ਪਹੁੰਚੂਗੀ ਜੀ?
ਇੱਥੇ ਤਕਰੀਬਨ 12:30 ਦੇ ਲਗਭਗ ਇਹ ਪਹੁੰਚ ਜਾਏਗਾ।
ਕੀ ਇਲਾਕੇ ਦੇ ਲੋਕਾਂ ਦਾ, ਸ਼ਹਿਰ ਦੇ ਲੋਕਾਂ ਦਾ ਕੀ ਰਿਸਪਾਂਸ ਹੈ? ਕਿਵੇਂ ਲੱਗਿਆ ਲੋਕਾਂ ਨੂੰ, ਖੁਸ਼ੀ ਮਨਾ ਰਹੇ ਆ?
ਲੋਕਾਂ ਦੇ ਮਨਾਂ 'ਚ ਬਹੁਤ ਖੁਸ਼ੀ ਦੀ ਲਹਿਰ ਹੈ ਜੀ, ਕਿਉਂਕਿ ਪਹਿਲਾਂ ਸਿੱਧੀ ਬੱਸ ਇੱਥੋਂ ਕੋਈ ਚੱਲਦੀ ਸੀ ਜੋ ਹਰਿਆਣਾ ਰੋਡਵੇਜ ਆ, ਉਹ ਕਾਫੀ ਟਾਈਮ ਤੋਂ ਬੰਦ ਪਈ ਸੀ ਤੇ ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ, ਟੁੱਟਵੀਆਂ ਬੱਸਾਂ ਤੇ ਜਾਣਾ ਪੈਂਦਾ ਸੀ। ਇਸ ਬੱਸ ਦੇ ਚੱਲਣ ਨਾਲ ਇਸ ਇਲਾਕੇ ਦੇ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਤੇ ਖੁਸ਼ੀ ਦੀ ਲਹਿਰ ਹੈ ਜੀ।